ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਤਾਜ਼ੀਆਂ ਸੂਈਆਂ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਵੀਰੇ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵੀਰੇ ਨਾਮ ਮੇਰਾ ਮੋਂਟੀ ਹੈ, ਪਿੰਡ ਦਿਆਲੂ ਵਾਲਾ ਖੀਵਾ ਹੈਗਾ, ਨੇੜੇ ਆਪਣੇ ਭੀਖੀ ਤੇ ਧਨੌਲੇ ਵਾਲੇ ਰੋਡ ਦੇ ਲਵੇ ਹੈਗਾ।
ਠੀਕ ਆ, ਠੀਕ ਆ ਬਾਈ।
ਹਾਂਜੀ, ਦਿਆਲੂ ਵਾਲਾ ਖੀਵਾ, ਜ਼ਿਲ੍ਹਾ ਮਾਨਸਾ ਵੀਰੇ, ਭੀਖੀ ਦੇ ਕੋਲੇ।
ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਠੀਕ ਆ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਚੌਵੀ ਚੌਂਤੀ ਪੰਜ ਸੌ ਬਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਬਾਈ?
ਇਹ ਅੱਜ ਆ ਘੰਟਾ ਕੁ ਹੋਇਆ ਵੀਰੇ ਸੂਈ ਨੂੰ।
ਠੀਕ ਆ। ਬੱਚਾ ਕੀ ਦਿੱਤਾ ਬਾਈ?
ਹਾਂ, ਬੱਚਾ ਬੱਚੀ ਦਿੱਤੀ ਹੈ ਵੀਰੇ ਐਰ ਸ਼ਹਿਰ ਦੀ ਨੇ।
ਵੱਛੀ ਬੜੀ ਚੰਗੀ ਹੈ ਨਾ।
ਹਾਂ, ਐਰ ਸ਼ਹਿਰ ਦੀ ਬੱਚੀ ਹੈ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ ਯਾਰ, ਸ਼ਹਿਰ ਦੀ ਵੱਛੀ ਆ। ਵੱਛੀ ਦੇਖੋ, ਵੱਛੀ ਦੀ ਕੁਆਲਿਟੀ ਬਹੁਤ ਚੰਗੀ ਆ, ਬੈੜ ਵੀ ਚੰਗੀ ਆ, ਫੇਸ ਚੰਗਾ, ਰੰਗ ਰੂਪ ਚੰਗਾ, ਫੇਸ ਕਮਾਲ ਦਾ, ਅਡਰ ਬਹੁਤ ਸੋਹਣਾ ਤਿਆਰ ਕਰਿਆ ਹਨਾ ਬੈੜ ਨੇ।
ਹਾਂ, ਬੈੜ ਦੂ ਦੂਜਾ ਸੂਆ ਸੂਈ ਹੈ ਵੀਰੇ। ਹਾਂ ਵੀਰੇ,
ਠੀਕ ਆ। ਜੇਰ ਹਜੇ ਪੈਣੀ ਬਾਕੀ ਹੈ ਨਾ।
ਜੇਰ ਪੈਣੀ ਬਾਕੀ ਹੈ ਵੀਰੇ, ਬਸ ਪੈ ਜੂਗੀ ਦੋ ਘੰਟਾ ਘੰਟਾ ਕੁ ਹੋਇਆ ਸੂਈ ਨੂੰ।
ਠੀਕ ਹੈ। ਸੂਈ ਨੂੰ ਬਾਈ, ਹਾਂ ਸੂਈ ਨੂੰ ਥੋੜਾ ਟਾਈਮ ਹੀ ਹੋਇਆ, ਜੇਰ ਪੈ ਜਾਣੀ ਹੈ। ਅਡਰ ਕਮਾਲ ਦਾ, ਸੋਹਣਾ ਥਣ ਹਵਾਨਾ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਕਮਾਲ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਵੀਰੇ ਇਹਦਾ ਦੇਣ ਲੈਣ ਪਚਵੰਜਾ ਹਜ਼ਾਰ ਰੁਪਇਆ।
ਪਚਵੰਜਾ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਮਾਨਤਾਨ ਮੌਕੇ ਤੇ ਕਰ ਦਾਂਗੇ ਵੀਰੇ, ਜਿਹੜਾ ਵੀਡੀਓ ਤੇ ਦੇਖ ਕੇ ਆਊ।
ਠੀਕ। ਮੁੱਲ ਬਾਈ ਨੇ ਜਾਇਜ਼ ਰੱਖਿਆ ਪਚਵੰਜਾ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਹੈ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ।
ਜਮਾ ਸਾਊ ਸੀਲ ਹੈ, ਠੰਡੀ ਹੈ ਵੀਰੇ,
ਠੀਕ ਆ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ ਤੇ ਠੰਡੀ ਸੀਲ ਬਾਈ ਕਹਿੰਦਾ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ।
ਜਮਾ ਗੁਲਾਬੀ ਥਣ ਲੱਗਿਆ, ਜਮਾ ਸਾਊ ਸੀਲ। ਹਾਂ, ਜਮਾ ਕੁਛ ਨਹੀਂ ਕਹਿੰਦੀ। ਹਾਂ ਲੈ ਕੁਛ ਨਹੀਂ।
ਕੱਦ ਵੱਡ, ਰੰਗ ਰੂਪ ਤੇ ਤੋਰਾ ਤਾਰਾ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਹੈ ਨਾ ਬਾਈ।
ਬੱਚੀ ਐਰ ਸੈਰ ਦੀ ਹੈ ਵੀਰੇ।
ਹੂੰ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਹੈ ਬਾਈ?
ਇਹ ਅੱਜ ਰਾਤ ਸੂਈ ਹੈ ਵੀਰੇ।
ਰਾਤ ਸੂਈ ਹੈ। ਬੱਚਾ ਕੀ ਦੇਤਾ ਬਾਈ?
ਬੱਚਾ ਬੱਚੀ ਦਿੱਤੀ ਹੈ ਵੀਰੇ ਨੇ, ਇਹਨੇ ਜਰਸੀ ਦੀ ਦਿੱਤੀ ਹੈ ਵੀਰੇ,
ਵੱਛੀ ਬਹੁਤ ਚੰਗੀ ਹੈ ਨਾ। ਬੱਚਾ ਵੱਛੀ ਦੇਖੋ, ਵੱਛੀ ਦੀ ਕੁਆਲਿਟੀ ਵੀ ਚੰਗੀ ਹੈ ਬਾਈ, ਖੁਦ ਬੈੜ ਵੀ ਚੰਗੀ ਹੈ, ਫੇਸ ਕਮਾਲ, ਰੰਗ ਰੂਪ ਚੰਗਾ, ਥਣ ਝੋਲੀ ਬਹੁਤ ਕਾਫੀ ਕਲਰ ਜਰਸੀ ਆ ਗਈ।
ਜਰਸੀ। ਇਹ ਕਾਫੀ ਕਲਰ ਚ ਆ ਗਈ ਜਰਸੀ ਵੀਰੇ, ਮੁੱਠੀ ਵਾਲਾ ਥਣ ਲੱਗਿਆ ਜਮਾ ਇਹਨਾਂ।
ਕਿਆ ਬਾਤ ਆ ਬਾਈ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਅਡਰ ਬੜਾ ਸ਼ਾਨਦਾਰ ਤਿਆਰ ਕਰਿਆ। ਹਜੇ ਬਾਈ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਇੱਕ ਵੱਜਣ ਵਾਲਾ, ਬਾਰਾਂ ਚਾਲੀ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਸ਼ਾਮ ਤੱਕ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਹੈ। ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਵੀ ਕੁਆਲਿਟੀ ਵਾਲੀ ਆ। ਜੇਰ ਜੂਰ ਓਕੇ ਆ ਬਾਈ?
ਜੇਰ ਓਕੇ ਵੀਰੇ, ਜੇਰ ਦੀ ਵੀਡੀਓ ਦੇ ਦਾਂਗੇ ਆਪਾਂ।
ਬਹੁਤ ਠੀਕ ਆ ਬਾਈ। ਆਰਡਰ ਅਡਰ ਦੀ ਜਿਹੜੀ ਫਿਟਿੰਗ ਹੈ ਕਮਾਲ ਦੀ ਆ, ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ।
ਇਹ ਜਰਸੀ ਹੈ ਵੀਰੇ, ਪੰਜਾਬ ਵਾਲੀ ਕਾਫੀ ਕਲਰ ਤੇ।
ਜਰਸੀ ਆ, ਹਾਂ।
ਹਾਂ, ਮੁੱਲੇ ਦਾ ਵੀਰੇ ਦੇਣ ਲੈਣਾ ਹਾਂ ਨਾ ਅੜਤਾਲੀ ਹਜ਼ਾਰ।
ਮੁੱਲ ਬਾਈ ਅੜਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ।
ਹਾਂਜੀ, ਮਾਨਤਾਨ ਕਰ ਦਾਂਗੇ ਮੌਕੇ ਤੇ ਵੀਰੇ।
ਠੀਕ। ਅੱਗੇ ਭਰਾ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਈ ਹੈ ਵੀਰੇ।
ਕਦੋਂ ਸੂਈ ਹੈ ਵੀਰੇ?
ਇਹ ਇਹ ਵੀ ਇਹ ਰਾਤ ਸੂਈਆਂ ਨੇ ਯਾਰ ਸਾਰੀਆਂ ਇਕੱਠੀਆਂ।
ਬੱਚਾ ਕੀ ਦੇਤਾ ਬਾਈ ਇਹਨੇ?
ਇਹਨੇ ਹੀ ਬੱਚੀ ਦਿੱਤੀ ਹੈ ਵੀਰੇ।
ਵੱਛੀ ਚੰਗੀ ਆ ਨਾ? ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ, ਬੈੜ ਖੁਦ ਵੀ ਚੰਗੀ ਆ, ਮੱਝਾਂ ਵਰਗਾ ਦੁੱਧ ਦੂ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆ, ਤੋਰਾ ਤਾਰਾ ਚੰਗਾ।
ਹਾਂ ਬੱਚੀ। ਹਾਂ, ਇਹ ਗਰਮੀਆਂ ਚੱਲਣ ਵਾਲੇ ਤੋਹਫੇ ਆ ਵੀਰੇ।
ਹਾਂ, ਗਰਮੀਆਂ 'ਚ ਚੱਲਣ ਵਾਲੇ ਤੋਹਫੇ ਆ, ਫੇਸ ਵਾਸਤੇ।
ਮੁੱਠੀ ਵਾਲਾ ਥਣ ਜਮਾ ਐਨ ਸਾਊ ਸਾਊ ਸੀ ਲੈ, ਠੰਡੀ ਜਮਾ ਐਨ।
ਹੂੰ ਠੀਕ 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 ਠੀਕ।
ਹਾਂਜੀ,
ਤੋਰਾ ਤਾਰਾ ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਬਾਈ ਚਵਾਈ ਇਹਨਾਂ ਦੀ ਸੁਬਾਹ ਬਾਈ ਕਿੰਨੇ ਕੁ ਵਜੇ ਚਵਾਈ ਕਰੀ ਸੀ ਇਹਨਾਂ ਦੀ?
ਸਵੇਰ ਸੱਤ ਵਜੇ ਕਰੀਏ ਵੀਰੇ।
ਠੀਕ ਆ ਬਾਈ, ਸ਼ਾਮ ਤੱਕ ਅਡਰ ਜਿਹੜਾ ਵਧੀਆ ਬਣਾ ਲੈਣਗੀਆਂ, ਥਣ ਬਹੁਤ ਚੰਗਾ।
ਹਾਂ, ਫਿਰ ਜੇਰ ਪਈ ਤੋਂ ਬਾਅਦ ਨਾ ਸੱਤ ਵਜੇ ਜੇਰ ਪਈ ਹੈ, ਰਾਤ ਸੂਪੀਆਂ ਸੀ ਗਿਆਰਾਂ ਬਾਰਾਂ ਵਜੇ, ਉਦੋਂ ਬਾਅਦ ਸੱਤ ਵਜੇ।
ਹੂੰ ਠੀਕ ਆ ਬਾਈ। ਅਡਰ ਦੇਖੋ ਬੜਾ ਕਮਾਲ ਆ, ਨਾੜਾਂ ਨੂੜਾਂ ਬਹੁਤ ਚੰਗੀਆਂ।
ਹਾਂ, ਮੁੱਠੀ ਆ ਜਮਾ ਸਾਊ ਸੀਲ ਠੰਡੀ ਹੈ ਵੀਰੇ ਜਮਾ।
ਤੇ ਮੁੱਲ ਕੀ ਹੈ ਭਰਾ ਇਹਦਾ ਫਿਰ?
ਮੁੱਲ ਇਹਦਾ ਵੀਰੇ ਪਚਵੰਜਾ ਹਜ਼ਾਰ। ਹਾਂ ਨਾ, ਮਾਨਤਾਨ ਕਰਦਾ ਮੁੱਕ।
ਮਾਨਤਾਨ ਹੋ ਜੂ ਬਾਈ? ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂਗਾ। ਤਿੰਨ ਨਗ ਸੀ ਬਾਈ ਕੋਲੇ, ਤਿੰਨ ਹੀ ਤਾਜ਼ੀਆਂ ਸੂਈਆਂ, ਤਿੰਨਾਂ ਮਗਰੀ ਵੱਛੀਆਂ ਨੇ ਹਨਾ ਬਾਈ?
ਹਾਂ ਵੀਰੇ, ਤਿੰਨਾਂ ਮਗਰ ਬੱਚੀਆਂ ਨੇਗੇ।
ਤਿੰਨਾਂ ਮਗਰੀ ਵੱਛੀਆਂ ਨੇ ਤੇ ਗਰਮੀਆਂ ਦੇ ਤੋਹਫੇ ਆ, ਗਰਮੀ ਨਹੀਂ ਮੰਨਦੀਆਂ ਬਿਲਕੁਲ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ।
ਹੂੰ ਆਹ ਤਾਂ ਬੰਦ ਪਈ।
ਧੰਨਵਾਦ।